ਦੂਸਰਾ ਦਿਨ ਬਈ, ਸਵੇਰ ਦਾ ਟਾਈਮ ਦਸ ਕੁ ਵਜੇ ਦਾ, ਅਸੀਂ ਦੁਕਾਨ ਤੇ ਪਹੁੰਚ ਗਏ ਹਾਂ। ਲੈਪਟਾਪ ਲਾਇਆ ਸੀ ਬਾਈ ਨੇ, ਉਦੋਂ ਮੈਂ ਵੀਡੀਓ ਬਣਾਈ ਨਹੀਂ, ਤੇ ਹੁਣ ਬਾਈ ਉਹਨਾਂ ਦਾ ਉੱਪਰੋਂ ਪਿੰਨਾਂ ਜਿਹੀਆਂ ਟਾਈਟ ਕਰ ਰਿਹਾ, ਉਹ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਿਹਾ। ਇੰਜੈਕਟਰਾਂ ਦਾ ਕੰਮ ਕਰਨ ਨੂੰ ਕਿਹਾ ਸੀ, ਬਾਈ ਕਹਿੰਦਾ ਨਜਾਇਜ਼ ਪੈਸੇ ਨਹੀਂ ਲੈਂਦੇ, ਵੀ ਫੇਰ ਕਰਾਂਗੇ ਅਗਲੇ ਚੱਕਰ, ਇੱਕ ਵਾਰ ਚੱਕਰ ਲਾਓ ਤੁਸੀਂ। ਖੜੇ ਖੜੇ ਮੇਰੇ ਯਾਰ ਨੇ ਆਪਣੇ ਯਾਰਾਂ ਨੂੰ ਅੱਗੇ ਫੋਨ ਲਾਤਾ, ਭੱਟੀ ਹੋਰਾਂ ਨੂੰ, ਭੱਟੀ ਆਰਟਸ ਵਾਲੇ, ਸਾਹਨੇਵਾਲ ਦੁਕਾਨ ਆ ਬਾਈਆਂ ਦੀ, ਬਹੁਤ ਜ਼ਿਆਦਾ ਵਧੀਆ ਰੇਡੀਅਮ ਟੇਪ ਦਾ ਕੰਮ ਕਰਦੇ ਨੇ, ਬਹੁਤ ਜਾਇਜ਼, ਬਹੁਤ ਘੱਟ ਪੈਸੇ ਨੇ। ਦੋ ਭਰਾ ਨੇ, ਗਿਆਨੀ ਸਰਦਾਰ ਭਰਾ ਨੇ। ਤੇ ਟੇਪ ਖੁਰਚਣ ਆਪਾਂ ਨਵੀਂ ਨੂੰ ਲਾਤਾ, ਮੈਂ ਕਿਹਾ ਵੀ ਆਪਾਂ ਟੇਪ ਲਵਾ ਦਿੰਨੇ ਆ। ਭੱਟੀ ਆਪਣਾ ਯਾਰ ਮੈਨੂੰ ਕਹਿੰਦਾ ਚਾਹ ਬਣਾ ਲਾ, ਚਾਹ ਬਣਾ ਕੇ ਦੇਤੀ ਆਪਾਂ। ਤੇ ਡਿਜ਼ਾਈਨਿੰਗ ਇਹ ਲੱਗਿਆ ਵਾ ਤਿਆਰ ਕਰਨ, ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਲਵਾਵਾਂਗੇ, ਨਾਲ ਬੱਚਿਆਂ ਦੇ ਨਾਂ ਲਿਖਾਵਾਂਗੇ ਤੇ ਆਪਣੇ ਬਾਬਾ ਵਡਭਾਗ ਸਿੰਘ ਜੀ ਦਾ ਨਾਂ ਉੱਪਰ ਸੀਸ ਤੇ ਲਿਖਾਵਾਂਗੇ ਪ੍ਰਿੰਟ ਕਰਕੇ। ਅੰਦਰ ਦੀ ਟੇਪ ਲੱਗੂਗੀ ਬਾਈ, ਸਾਰੀ ਤੁਹਾਨੂੰ ਦਿਖਾਵਾਂਗੇ ਪੂਰਾ ਕਲੀਅਰ ਕਰਕੇ। ਬਾਈ ਹੋਰੇ ਆਪਾਂ ਨੂੰ ਓਕੇ ਰਿਪੋਰਟ ਕਰਕੇ ਫੇਰ ਕਹਿੰਦੇ ਫੇਰ ਬਣਾਈ ਬਾਈ ਵੀਡੀਓ। ਮਹਾ ਬਾਈ ਸ਼ੁਰੂ ਤੋਂ ਬਣਵਾ ਕੇ ਲੈ ਕੇ ਆਉਂਗਾ। ਇੱਧਰੋਂ ਨਵੀ ਨੇ ਵੀ ਲਾਤਾ ਜ਼ੋਰ ਆਪਦਾ, ਸੀਸਾ ਦੇਖੋ ਐਨ ਆਂਡੇ ਵਾਂਗੂ ਕੱਢਤਾ ਚਮਕਦਾ ਬਾਈ। ਤੇ ਬਾਈ ਹੋਰਾਂ ਦੀ ਦੁਕਾਨ ਤੇ ਇੱਕ ਵਾਰ ਫੇਰ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ। ਬਾਈ ਨੇ ਡਿਜ਼ਾਈਨਿੰਗ ਤਿਆਰ ਕਰਕੇ ਆਹ ਰੱਖ ਰੱਖੀ ਆ। ਕਿਉਂ ਦੂਸਰਾ ਬਾਈ ਵੀ ਆ ਗਿਆ ਭੱਟੀ, ਛੋਟਾ ਭੱਟੀ ਆ, ਪਤਾ ਨਹੀਂ ਵੱਡਾ ਭੱਟੀ, ਆਪਾਂ ਨੂੰ ਨਹੀਂ ਪਤਾ ਵੀ, ਪਰ ਦੋਨਾਂ ਨੂੰ ਅਸੀਂ ਭੱਟੀ ਕਹਿਣੇ ਆ। ਮੈਨੂੰ ਨਵੀ ਲੈ ਗਿਆ ਸੀ ਬਾਈ ਏਵਨ ਫੈਕਟਰੀ, ਪਰ ਮੇਰੇ ਆਉਂਦੇ ਨੂੰ ਗੱਡੀ ਇਹਨਾਂ ਨੇ ਓਕੇ ਰਿਪੋਰਟ ਕਰਕੇ ਖੜਾਈ ਖੜੀ ਆ। ਪੂਰਾ ਜਚਾਇਆ ਪਿਆ ਕੰਮ। ਖੁਸ਼ੀ ਦੇ ਵਿੱਚ ਅਸੀਂ ਕੋਲਡ ਡਰਿੰਕ ਲੈ ਕੇ ਆਏ ਆ। ਤੇ ਆ ਨਵੀ ਵਾਲੀ ਗੱਡੀ ਖੜੀ ਆ ਨਾਲ ਟਾਟਾ। ਇਹ ਕਹਿੰਦਾ ਮੇਰੀ ਗੱਡੀ ਤੇ ਵੀ ਕੈਮਰਾ ਮਾਰਦੀ ਬਾਈ, ਉਹ ਵੀ ਇਹਨੇ ਇੱਥੋਂ ਹੀ ਤਿਆਰ ਕਰਵਾਈ ਸੀ। ਸਿਰਾ ਕਰਾਦਾ ਬਾਈ ਭੱਟੀ ਹੋਰਾਂ ਨੇ ਕੰਮ। ਨਿਗਾਹ ਮਾਰ ਲਓ ਬਾਈ ਦੀ ਦੁਕਾਨ ਤੇ, ਨੰਬਰ ਨੋਟ ਕਰ ਲਓ, ਕਿਸੇ ਬਾਈ ਨੇ ਕੰਮ ਕਰਾਉਣਾ ਹੋਵੇ ਜ਼ਰੂਰ ਪਹੁੰਚੋ ਸਾਹਨੇਵਾਲ
ਭੱਟੀ ਆਰਟਸ ਤੇ। ਇਹ ਬਾਈ ਉਹਨਾਂ ਦਾ ਆਪਾਂ ਦੁਕਾਨ ਦਾ ਜਿਹੜਾ ਪੋਸਟਰ ਲੱਗਿਆ ਹੋਇਆ ਬਾਹਰੇ ਬੈਨਰ, ਉਹਦੀ ਫੋਟੋ ਪਾਤੀ, ਕੰਟੈਕਟ ਨੋਟ ਕਰ ਲਓ।
ਆਪਣੀ ਅਪਾਇੰਟਮੈਂਟ ਬੁੱਕ ਕਰੋ ਤੇ ਬਾਈਆਂ ਤੋਂ ਕੰਮ ਕਰਾਓ, ਪੂਰਾ ਸਿਰੇ ਦਾ ਕੰਮ ਕਰਦੇ ਨੇ। ਉਦੋਂ ਗੱਡੀ ਉੱਥੋਂ ਮੈਂ ਕੱਢੀ ਆ, ਹੁਣ ਦੇਖੋ ਅੰਦਰੋਂ ਲੁੱਕ ਗੱਡੀ ਦੀ ਕਿੰਨੀ ਘੈਂਟ ਆ ਰਹੀ ਆ। ਹਜੇ ਤਾਂ ਆਪਾਂ ਨੇ ਅੰਦਰ ਝਾਲਰ ਨਹੀਂ ਲਾਇਆ, ਨਹੀਂ ਤਾਂ ਹੋਰ ਸਿਰਾ ਹੋ ਜਾਣਾ ਸੀ ਬਾਈ। ਓਕੇ ਬਾਈ, ਮਿਲਦੇ ਆਂ, ਰੱਬ ਰਾਖਾ।
ਚੱਲਿਆ ਮੈਂ ਧੂਰੀ ਨੂੰ, ਅੱਗੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਕੱਲ ਦੀ ਗੱਡੀ ਲੋਡ ਹੋਈ ਆ, ਪਹਿਲਾਂ ਇੰਜੈਕਟਰਾਂ ਇੰਜੈਕਟਰਾਂ ਦਾ ਕੰਮ ਕਰਾਇਆ ਤੇ ਨੇ, ਫਿਰ ਆਹ ਕਰਾਉਣ ਲੱਗ ਗਏ ਤਾਂ ਲੇਟ ਹੋ ਗਏ। ਦੇਖਦੇ ਹਾਂ ਅੱਗੇ ਬਾਬਾ ਸੁੱਖ ਰੱਖੇ, ਤੁਹਾਨੂੰ ਦਿਖਾਉਣੇ ਆ ਕਿ ਭੈਣ ਗੰਦਾ ਜਿਹਾ ਪੁਲ ਆ ਸਾਲਾ, ਆਹ ਸਾਲਾ ਬੇਕਾਰ ਜਿਹਾ ਪੁਲ ਆ, ਮੋੜ ਜਿਹਾ ਮੁੜ ਕੇ। ਮੈਂ ਨਿੱਕਾ ਜਿਹਾ ਹੁੰਦਾ ਹੋਣਾ ਇੱਧਰ, ਉਦੋਂ ਮੈਨੂੰ ਗੱਡੀ ਆਉਂਦੀ ਵੀ ਨਹੀਂ ਸੀ। ਇਹ ਉਦੋਂ ਵੀ ਇਹੀ ਹਾਲ ਹੀਲੇ ਹੁੰਦੇ ਸੀ ਇਹਦੇ, ਹੁਣ ਵੀ ਇਹੀ ਹਾਲ ਹੀਲੇ ਆ। ਤਾਂ ਜੋ ਪਤਾ ਨਹੀਂ ਸਰਕਾਰਾਂ ਨੂੰ ਦਿਖਦਾ ਕਿਉਂ ਨਹੀਂ ਇਹ, ਕੀ ਗੱਲਬਾਤ, ਇੰਨਾ ਹੌਲੀ ਕੰਮ ਕਿਉਂ ਚੱਲ ਰਿਹਾ ਇਹਦਾ। ਹੁਣ ਕੰਮ ਚਲਾਇਆ ਇਹਨਾਂ ਨੇ ਸਾਲ ਡੇਢ ਸਾਲ ਪਹਿਲਾਂ, ਇਹਦਾ ਕੋਈ ਹੱਲ ਨਹੀਂ ਹੋਇਆ ਹਜੇ। ਆਹ ਦੇਖ ਲਓ, ਗਰਦ ਨਾਲ ਭਰਦਾ ਜਾਂਦਾ ਵਿੱਚ।
ਬੜਾ ਬੇਕਾਰ ਹੈ ਪੁਲ ਭੈਣ ਦਾ ਯਾਰ, ਸੌਰੀ, ਗਾਲਾਂ ਨਿਕਲ ਜਾਂਦੀਆਂ ਨੇ। ਤੇ ਆਹ ਦੇਖ ਲਓ, ਹੁਣ ਆਹ ਕੰਮ ਚਲਾਇਆ ਇਹਨਾਂ ਨੇ, ਇੰਨਾ ਹੌਲੀ ਚੱਲ ਰਿਹਾ ਨਾ ਕੰਮ ਇਹ। ਇੱਧਰ ਪਤਾ ਕੀ ਹੁੰਦਾ, ਇੱਕ ਇੱਧਰਲੇ ਪਾਸੇ ਵਾਲੇ ਖੜਨਗੇ, ਉਧਰਲੇ ਪਾਸੇ ਵਾਲੇ ਜਾਂਦੇ ਨੇ, ਇੱਧਰਲੇ ਪਾਸੇ ਵਾਲੇ ਖੜਦੇ ਨੇ, ਉੱਧਰ ਇੱਧਰ ਚੱਲਦੇ ਨੇ, ਫਿਰ ਉੱਧਰਲੇ ਖੜਦੇ ਨੇ। ਕਾਨਵਾਈ ਵਾਲਾ ਸੌਦਾ ਨਾ, ਜਿਵੇਂ ਕਾਨਵਾਈ ਨਹੀਂ ਲੱਗਦੀ ਹੁੰਦੀ, ਉਹ ਹੈ। ਹੁਣ ਆਹ ਨਵਾਂ ਪੁਲ ਬਣ ਰਿਹਾ। ਔਰ ਇਹ ਪੁਰਾਣੇ ਪੁਲ ਤੇ ਐਂ ਦੇਖੋ ਵੀ ਕਿਵੇਂ ਸਾਲੀ ਗੱਡੀ ਇਧਰੋਂ ਇੱਧਰ ਨੂੰ, ਇੱਧਰੋਂ ਇੱਧਰ ਨੂੰ ਐਂ ਕਰਨ ਲੱਗ ਜਾਂਦੀ ਆ। ਬਹੁਤ ਵੱਡੇ ਵੱਡੇ ਟੋਏ ਨੇ। ਇਹ ਪਤਾ ਨਹੀਂ ਗਰਿੱਡ ਜਿਹਾ ਬਣਾਇਆ ਹੋਇਆ ਉਰੇ ਦੇ, ਕਿਵੇਂ ਟੇਢੀ ਹੋ ਜਾਂਦੀ ਹੈ ਗੱਡੀ। ਹੋਰ ਸਰਕਾਰਾਂ ਕੋਈ ਸੋਚਦੀਆਂ ਹੀ ਨਹੀਂ ਯਾਰ ਜਮਾਂ ਇਹਦੇ ਬਾਰੇ। ਲਓ ਜੀ, ਟਾਈਮ ਵੱਜ ਚੁੱਕਿਆ ਗਿਆਰਾਂ ਤੇ ਮੈਂ ਪਹੁੰਚ ਗਿਆ ਆਪਣੇ ਪਿੰਡ ਵਾਲੇ ਰੋਡ ਤੇ। ਬਸ ਹੁਣ ਰੈਸਟ ਕਰਾਂਗੇ ਜਾ ਕੇ, ਰੋਟੀ ਪਾਣੀ ਖਾ ਕੇ ਕੱਲ੍ਹ ਨੂੰ ਨਿਕਲਦੇ ਆ ਗੱਡੀ ਲੈ ਕੇ। ਮਾਲ ਵਾਲੇ ਬਹੁਤ ਜ਼ਿਆਦਾ ਅਰਜੈਂਟ ਫੋਨ ਕਰ ਰਹੇ ਨੇ, ਜਲਦੀ ਆ ਜਾਓ, ਜਲਦੀ ਆ ਜਾਓ। ਲੱਦਣ ਤੋਂ ਪਹਿਲਾਂ ਨਾਲੇ ਦੱਸਦੇ ਨਹੀਂ, ਲੱਦਣ ਤੋਂ ਬਾਅਦ ਦੱਸਦੇ ਨੇ। ਨਹੀਂ ਅਗਲਾ ਕਿਰਾਇਆ ਕਰੂਇਆ ਵਧਾ ਲੇ। ਹੁਣ ਲੜੂੰਗਾ, ਕੋਈ ਗੱਲ ਨਹੀਂ, ਕਹੂੰਗਾ ਲਾਉਣਾ ਲਾ ਕੇ ਲੈ ਜਾਓ, ਮੇਰਾ ਕਿਰਾਇਆ ਦੇ ਦਿਓ। ਇਸ ਤਰ੍ਹਾਂ ਲੁਧਿਆਣੇ ਤੋਂ ਧੂਰੀ ਤੱਕ ਦਾ ਛੇ ਸੱਤ ਹਜ਼ਾਰ ਰੁਪਇਆ ਬਣਦਾ, ਦੇ ਜਾਓ, ਉਹਦੀ ਲੈ ਜਾਓ। ਕਰਕੇ ਦੇਖਦੇ ਕੀ ਗੱਲ ਬਣਦੀ ਹੈ ਨਾ ਨਾਲ।